ਆਪਾਂ ਜਦੋਂ ਮੱਥਾ ਟੇਕਦੇ ਆ ਨਾ, ਵੇਖੋ ਮੱਥਾ ਟੇਕਣ ਦੇ ਨਾ ਦੋ ਮਤਲਬ ਹੁੰਦੇ ਆ, ਗੱਲ ਵੱਲ ਗੌਰ ਕਰਿਓ, ਮੈਂ ਭੈਣਾਂ ਨੂੰ ਖਾਸ ਕਰ ਬੇਨਤੀ ਕਰਦਾ ਆ, ਗੱਲ ਵੱਲ ਗੌਰ ਕਰਿਓ। ਜਦੋਂ ਆਪਾਂ ਮੱਥਾ ਟੇਕਦੇ ਆ ਨਾ ਮਹਾਰਾਜ ਦੇ ਅੱਗੇ, ਇੱਕ ਤੇ ਸਾਡੀ ਮਰਿਆਦਾ ਬਣੀ ਹੋਈ ਹੈ ਵੀ ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਆ, ਐਂਟਰ ਕਰਦੇ ਆ, ਅਸੀਂ ਮੱਥਾ ਟੇਕਦੇ ਆ, ਇਹ ਸਾਡੀ ਮਰਿਆਦਾ ਬਣੀ ਹੋਈ ਹੈ। ਇੱਕ ਤਾਂ ਮਰਿਆਦਾ ਏ, ਤੇ ਇੱਕ ਸਿਰ ਝੁਕਾਉਣ ਦਾ ਮਤਲਬ ਹੁੰਦਾ ਏ ਕਿ ਤੁਧਨੋ ਨਿਵਣ ਮੰਨਣ ਤੇਰਾ ਨਾਉ, ਵੀ ਮਾਲਕ ਜੀ ਤੁਹਾਡੇ ਅੱਗੇ ਨਿਵਣਾ ਜਿਹੜਾ ਏ ਨਾ, ਇਹਦਾ ਮਤਲਬ ਕੀ ਹੈ ਵੀ ਤੁਹਾਡਾ ਕਹਿਣਾ ਅਸੀਂ ਮੰਨਾਂਗੇ। ਤੁਧਨੋ ਨਿਵਣ ਮੰਨਣ ਤੇਰਾ ਨਾਉ, ਵੀ ਤੁਹਾਡੇ ਅੱਗੇ ਨਿਵਣਾ ਕੀ ਹੈ, ਤੁਹਾਡੇ ਕਹੀ ਹੋਈ ਗੱਲ ਨੂੰ ਮੰਨ ਲੈਣਾ। ਹੁਣ ਆਹ ਦੋ ਤਰ੍ਹਾਂ ਦੇ ਮੱਥੇ ਟੇਕਣੇ ਹੋ ਗਏ ਨਾ, ਇੱਕ ਤੇ ਮਰਿਆਦਾ ਬਣੀ ਹੋਈ ਹੈ, ਇੱਕ ਸਿਰ ਝੁਕਾਉਣ ਦਾ ਮਤਲਬ ਹੈ ਵੀ ਜੋ ਤੁਸੀਂ ਆਖੋਗੇ ਅਸੀਂ ਉਹਨੂੰ ਮੰਨਾਂਗੇ। ਪਰ ਇੱਕ ਮੱਥਾ ਟੇਕਣਾ ਹੋਰ ਹੁੰਦਾ ਜੇ, ਉਹ ਪਤਾ ਕਿਹੜਾ ਹੁੰਦਾ? ਕਿਸੇ ਬੰਦੇ ਨੂੰ ਗਲੋਂ ਲਾਹੁਣਾ ਹੋਵੇ ਨਾ, ਆਪਾਂ ਉਹਨੂੰ ਕਹਿੰਦੇ ਆ, ਜਾ ਭਰਾਵਾ ਮੱਥਾ ਟੇਕਿਆ ਤੈਨੂੰ, ਕਹਿੰਦੇ ਨਾ ਆਪਾਂ ਵੀ ਜਾ ਭਰਾਵਾ ਮੱਥਾ ਟੇਕਿਆ ਤੈਨੂੰ। ਮੈਨੂੰ ਕਿਤੇ ਇਦਾਂ ਹੀ ਲੱਗਦਾ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਇਦਾਂ ਹੀ ਕਹਿੰਦੇ ਆ, ਗੁਰੂ ਜੀ ਮੱਥਾ ਟੇਕਿਆ ਤੁਹਾਨੂੰ, ਤੁਹਾਡੀਆਂ ਗੱਲਾਂ ਸਾਡੇ ਕੋਲ ਨਹੀਂ ਮੰਨੀਆਂ ਜਾਂਦੀਆਂ, ਤੁਹਾਡੀਆਂ ਗੱਲਾਂ ਸਾਡੇ ਕੋਲੋਂ ਨਹੀਂ ਮੰਨੀਆਂ ਜਾਂਦੀਆਂ, ਮੱਥਾ ਟੇਕਿਆ ਤੁਹਾਨੂੰ। ਸਾਡਾ ਮੱਥਾ ਟੇਕਣਾ ਕਿਤੇ ਇਦਾਂ ਦਾ ਤਾਂ ਨਹੀਂ ਹੋ ਗਿਆ? ਤੁਸੀਂ ਸਾਨੂੰ ਆਖਦੇ ਹੋ ਪੁੱਤਰ ਦਾ ਵਿਆਹ ਕਰਨਾ, ਸ਼ਰਾਬ ਨਾ ਪਿਆਈਂ, ਤੇ ਜੇ ਮੈਂ ਸ਼ਰਾਬ ਨਾ ਪਿਆਈ ਤੇ ਸਾਡੇ ਤੇ ਸਾਰੇ ਰਿਸ਼ਤੇਦਾਰ ਨਾਰਾਜ਼ ਹੋ ਜਾਣੇ, ਫੁੱਫੜ ਨੇ ਬੁੜਬੁੜ ਕਰੀ ਜਾਣਾ ਵੀ ਮੁੰਡੇ ਦਾ ਵਿਆਹ ਕਰਤਾ, ਇਹਨਾਂ ਨੇ ਸ਼ਰਾਬ ਹੀ ਨਹੀਂ ਪਿਆਈ, ਮੈਂ ਅਮਰੀਕਾ ਤੋਂ ਖਾਸ ਕਰ ਆਇਆ ਸੀ। ਵੀ ਤੂੰ ਦਾਰੂ ਪੀਣ ਆਇਆ ਸੀ ਅਮਰੀਕਾ ਤੋਂ? ਵੀ ਜਦ ਤੱਕ ਤੈਨੂੰ ਉਹ ਪਿਆਈ ਨਾ ਜਾਵੇ, ਜਦ ਤੱਕ ਤੈਨੂੰ ਜ਼ਹਿਰ ਨਾ ਪਿਆਇਆ ਜਾਵੇ, ਤਦ ਤੱਕ ਤੈਨੂੰ ਚੈਨ ਨਹੀਂ ਆਉਣਾ। ਲੋਕਾਂ ਨੂੰ ਇਸ ਗੱਲ ਦਾ ਡਰ ਹੈ। ਉਹ ਵਿਦਵਾਨ ਨੇ ਲਿਖਿਆ ਨਾ, ਕਹਿੰਦਾ, "दुनिया में सबसे बड़ा रोग, मेरे बारे में क्या कहेंगे लोग।" ਕਹਿੰਦਾ ਦੁਨੀਆ 'ਚ ਸਭ ਤੋਂ ਵੱਡਾ ਰੋਗ ਹੈ ਵੀ ਲੋਕ ਕੀ ਕਹਿਣਗੇ, ਜੇ ਪੁੱਤਰ ਦਾ ਵਿਆਹ ਕੀਤਾ, ਸ਼ਰਾਬ ਨਾ ਪਿਆਈ, ਜੇ ਡੀਜੇ ਨਾ ਲਾਏ, ਤਾਂ ਲੋਕ ਕੀ ਕਹਿਣਗੇ ਜੀ। ਹੁਣ ਲੋਕਾਂ ਦੇ ਕਰਕੇ ਜੀ ਡਾਂਸਰਾਂ ਵੀ ਨਚਾਉਣੀਆਂ ਪੈਂਦੀਆਂ ਨੇ, ਲੋਕਾਂ ਦੇ ਕਰਕੇ ਜ਼ਹਿਰ ਵੀ ਪਿਆਉਣਾ ਪੈਂਦਾ ਸ਼ਰਾਬ ਦੇ ਰੂਪ ਦੇ ਵਿੱਚ। ਇਹ ਸਾਰਾ ਕੁਝ ਹੋ ਰਿਹਾ। ਹੁਣ ਜਿਹੜੀਆਂ ਜਿਹੜੀਆਂ ਗੱਲਾਂ ਗੁਰੂ ਪਾਤਸ਼ਾਹ ਜੀ ਆਖਦੇ ਨੇ, ਬੰਦਾ ਉਸ ਤੋਂ ਉਲਟ ਹੋ ਕੇ ਤੁਰਦਾ। ਮੰਨੀ ਕੋਈ ਗੱਲ?